ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਅੰਮ੍ਰਿਤ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਨਾਵਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭੁਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਭੁਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਰਹਾਉ। ਸਮਝ ਨ ਪਰੀ ਵਿਖੈ ਰਸ ਰਚਿਓ, ਜਸ ਹਰ ਕੋ ਵਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਨ, ਬਨ ਖੋਜਨ ਕਉ ਧਾਇਓ। ਰਤਨ ਰਾਮ ਘਟ ਹੀ ਕੇ ਭੀਤਰ, ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਰਤਨ ਰਾਮ ਘਟ ਹੀ ਕੇ ਭੀਤਰ, ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰਦੇ ਹਾਂ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਦੋ ਤੇ ਸੱਤ ਸੌ ਤਿੰਨ ਅੰਗ ਦੇ ਉੱਤੇ ਸੁਭਾਏਮਾਨ, ਜੈਤਸਰੀ ਮਹੱਲਾ ਨਾਵਾਂ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਜੈਤਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਨੂੰ ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਰਾਮ ਕਹਿ ਲਈਏ, ਭਗਵਾਨ ਕਹਿ ਲਈਏ, ਗੌਡ ਕਹਿ ਲਈਏ, ਮੁਰਾਰੀ ਕਹਿ ਲਈਏ, ਸਾਰੇ ਨਾਮ ਉਸ ਪਰਮਾਤਮਾ ਦੇ ਨੇ, ਇੱਕ ਦੇ ਹੀ ਨਾਮ ਨੇ ਸਾਰੇ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਭੁੱਲਿਓ ਮਨ ਮਾਇਆ ਉਰਝਾਇਓ। ਆ ਮਨ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੰਬੋਧਨ ਹੋ ਕੇ ਕਹਿੰਦੇ ਐ, ਕਹਿੰਦੇ ਐ ਮਨਾ, ਤੂੰ ਕਿਉਂ ਮਾਇਆ ਦੇ ਵਿੱਚ ਉਲਝ ਗਿਆ, ਉਸ ਪਰਮਾਤਮਾ ਨੂੰ ਭੁੱਲ ਗਿਆ। ਤੂੰ ਭੁੱਲਿਓ ਮਨ ਮਾਇਆ ਉਲਝਾਇਓ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਪੈਸਾ ਤੇ ਚਾਹੀਦਾ ਹਰ ਇੱਕ ਨੂੰ, ਪਰ ਕੱਲਾ ਇਹ ਨਾ ਹੋਵੇ ਕਿ ਮਾਇਆ ਦੇ ਵਿੱਚ ਉਲਝ ਜੇ ਪਰਮਾਤਮਾ ਨੂੰ ਭੁੱਲੇ ਜਾਵੇ। ਕਹਿੰਦੇ ਫਿਰ ਉਹ ਮਾਇਆ ਪੈਸਾ ਵੀ ਕੀ ਕੰਮ ਆਉਣਾ। ਭੁੱਲਿਓ ਮਨ ਮਾਇਆ ਉਲਝਾਇਓ, ਜੋ ਜੋ ਕਰਮ ਕੀਓ ਲਾਲਚ ਲੱਗ, ਤੇ ਤੇ ਆਪ ਬੰਧਾਇਓ। ਕਹਿੰਦੇ ਪਰਮਾਤਮਾ ਨੂੰ ਭੁੱਲ ਕੇ ਨਾ ਜਿਹੜੇ ਵੀ ਕਰਮ ਕਰ ਰਹੇ ਹੋ ਉਹ ਚੰਗੇ ਨਹੀਂ ਹੈਗੇ। ਕਹਿੰਦੇ ਜਿਹੜੇ ਪਰਮਾਤਮਾ ਨੂੰ ਭੁੱਲ ਕੇ ਤੁਸੀਂ ਕਰਮ ਕਰੋਗੇ ਉਹ ਚੰਗੇ ਨਹੀਂ ਹੈਗੇ। ਕਹਿੰਦੇ ਜੋ ਜੋ ਕਰਮ ਕੀਓ ਲਾਲਚ ਲੱਗ ਕੇ, ਕਹਿੰਦੇ ਜਿਹੜੇ ਲਾਲਚ ਦੇ ਵਿੱਚ ਲੱਗ ਕੇ ਕਰਮ ਕਰ ਰਹੇ ਹੋ ਨਾ, ਕਹਿੰਦੇ ਉਹਨਾਂ ਨੇ ਕੀ ਕਰਨਾ, ਤੈਨੂੰ ਆਪ ਬੰਦਾ ਬੰਨ੍ਹ ਲੈਣਾ। ਜਿਵੇਂ ਮੱਕੜੀ ਜਾਲਾ ਪਾਉਂਦੀ ਹੈ ਨਾ, ਉਹ ਜਾਲੇ ਦੇ ਵਿੱਚ ਆਪ ਹੀ ਫਸ ਜਾਂਦੀ ਹੈ। ਕਹਿੰਦੇ ਤੁਸੀਂ ਇੰਨਾ ਵਿੱਚ ਫਸ ਜਾਓਗੇ ਜੇ ਪਰਮਾਤਮਾ ਨੂੰ ਭੁੱਲ ਗਏ ਹੋ। ਜੋ ਜੋ ਕਰਮ ਕੀਓ ਲਾਲਚ ਲੱਗ, ਤਿਹ ਤਿਹ ਆਪ ਬੰਧਾਇਓ। ਰਹਾਉ। ਰਹਾਉ ਦਾ ਭਾਵ ਹੁੰਦਾ ਠਹਿਰਨਾ, ਗੁਰੂ ਸਾਹਿਬ ਦੇ ਬਚਨਾਂ ਨੂੰ ਚੰਗੀ ਤਰ੍ਹਾਂ ਸਮਝਣਾ। ਸਮਝ ਨਾ ਪਰੇ ਵਿਖੈ ਰਸ ਰਚਿਓ, ਜਸ ਹਰ ਕੋ ਵਿਸਰਾਇਓ। ਕਹਿੰਦੇ ਇਹ ਗੱਲ ਦੀ ਅਜੇ ਤੱਕ ਸਾਨੂੰ ਸਮਝ ਨਹੀਂ ਪਈ ਕਿ ਆਹ ਜਿਹੜਾ ਜ਼ਹਿਰ ਦੇ ਰਸ ਨੇ ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਇਹਨਾਂ ਦੇ ਵਿੱਚ ਖੱਚਤ ਹੋ ਗਿਆ ਤੂੰ। ਜਸ ਹਰ ਕੋ ਵਿਸਰਾਇਓ, ਪਰਮਾਤਮਾ ਦੇ ਨਾਮ ਨੂੰ ਭੁੱਲ ਚੁੱਕਿਆ। ਜਸ ਹਰ ਕੋ ਵਿਸਰਾਇਓ, ਕਹਿੰਦੇ ਇਹਨੂੰ ਕਿਉਂ ਭੁੱਲ ਗਿਆ ਤੂੰ? ਸਾਰਾ ਕੁਝ ਨਾਲ ਨਾਲ ਚੱਲਣਾ ਚਾਹੀਦਾ, ਪਰਿਵਾਰ ਵੀ ਪਾਲਣਾ, ਬੱਚੇ ਵੀ ਪਾਲਣੇ ਨੇ, ਕੰਮਕਾਰ ਵੀ ਕਰਨੇ ਨੇ, ਖੇਤੀਆਂ ਵੀ ਕਰਨੀਆਂ ਨੇ, ਪਰ ਕਹਿੰਦੇ ਨਾਲ ਨਾਲ ਉਸ ਪਰਮਾਤਮਾ ਨੂੰ ਵੀ ਚੇਤਾ ਰੱਖ। ਜੇ ਪਰਮਾਤਮਾ ਨੂੰ ਭੁੱਲ ਗਿਆ, ਕਹਿੰਦੇ ਸਾਰੀ ਜ਼ਿੰਦਗੀ ਤੇਰੀ ਵਿਅਰਥ ਜਾਣੀ ਹੈ, ਖਰਾਬ ਜਾਣੀ ਹੈ। ਕਹਿੰਦੇ ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕੋ ਧਾਇਓ। ਹੁਣ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ, ਬੰਦਾ ਕਹਿੰਦਾ ਮੈਂ ਜੰਗਲਾਂ 'ਚ ਜਾਵਾਂਗਾ, ਜੰਗਲਾਂ 'ਚ ਜਾ ਕੇ ਮੈਂ ਰੱਬ ਨੂੰ ਪਾਵਾਂਗਾ। ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹ ਤੇ ਤੇਰੇ ਨਾਲ ਰਹਿੰਦਾ ਸਦਾ ਹੀ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਕਹਿੰਦੇ ਉਹਨੂੰ ਨਾਲ ਜਾਣਿਆ ਨਹੀਂ ਤੈਂ, ਉਹ ਤੇ ਤੇਰੇ ਨਾਲ ਨਾਲ ਚੱਲਦਾ ਹੈ, ਜੰਗਲਾਂ ਦੇ ਵਿੱਚ ਨਹੀਂ ਹੈ। ਜੰਗਲਾਂ ਦੇ ਵਿੱਚ ਜਾ ਕੇ ਕੀ ਮਿਲਦਾ ਜੀ? ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਜੰਗਲ ਜੰਗਲ ਕਿਆ ਭਵੈ, ਬਣ ਕੰਡਾ ਮੋੜ ਹੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੁੰਡੈ। ਕਹਿੰਦੇ ਆਹ ਜੰਗਲ ਨੂੰ ਛੱਡ ਕੇ ਫਿਰ ਇਹ 'ਚ ਵਗ ਜਾਂਦਾ, ਉਹਨੂੰ ਛੱਡ ਕੇ ਉਹ 'ਚ ਵਗ ਜਾਂਦਾ। ਕਹਿੰਦੇ ਕੰਡਿਆਂ ਨੂੰ ਲਤਾੜਦਾ ਫਿਰਦਾ ਸਾਰਾ ਦਿਨ, ਫਿਰ ਪੈਰਾਂ 'ਚ ਵੱਜਣਗੇ ਵੀ ਕੰਡੇ, ਕੰਡਿਆਂ ਨੂੰ ਲਤਾੜਦਾ ਫਿਰਦਾ। ਕਹਿੰਦੇ ਫਰੀਦਾ ਜੰਗਲ ਜੰਗਲ ਕਿਆ ਭਵੈ, ਬਣ ਕੰਡਾ ਮੋੜੈ, ਵਸੀ ਰੱਬ ਹਿਆਲੀਐ। ਕਹਿੰਦੇ ਉੱਤੇ ਹਿਰਦੇ 'ਚ ਬੈਠਾ ਹੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੈ। ਕਹਿੰਦੇ ਜੰਗਲਾਂ 'ਚ ਜਾ ਕੇ ਰੱਬ ਨਹੀਂ ਮਿਲਦਾ, ਜੇ ਰੱਬ ਮਿਲਣਾ ਤਾਂ ਤੈਨੂੰ ਅੰਦਰੋਂ ਮਿਲਣਾ। ਸਿਆਣਿਆਂ ਨੇ ਵੀ ਕਿਹਾ, ਕਹਿੰਦੇ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਡੱਡੂਆਂ ਮੱਛੀਆਂ, ਜੇ ਰੱਬ ਮਿਲਦਾ ਜੰਗਲ ਭਵਿਆ, ਮਿਲਦਾ ਗਊਆਂ ਵੱਛੀਆਂ, ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਕਹਿੰਦੇ ਨੀਤ ਸੱਚੀ ਬਣਾ ਲਿਓ ਤੇ ਤੁਹਾਨੂੰ ਤੁਹਾਡੇ ਹਿਰਦੇ 'ਚ ਰੱਬ ਦਿਸ ਜਾਣਾ। ਜੇ ਕਹਿੰਦੇ ਜੰਗਲਾਂ 'ਚ ਜਾ ਕੇ ਰੱਬ ਮਿਲਦਾ ਹੁੰਦਾ, ਗਊਆਂ ਵੱਛੀਆਂ ਤੇ ਜੰਗਲਾਂ 'ਚ ਹੀ ਰਹਿੰਦੀਆਂ ਨੇ। ਜੇ ਕਹਿੰਦੇ ਕੱਲਾ ਨਹਾਉਣ ਨਾਲ ਰੱਬ ਮਿਲਦਾ ਹੁੰਦਾ, ਡੱਡੂ ਤੇ ਮੱਛੀਆਂ ਰਹਿੰਦੇ ਹੀ ਪਾਣੀ 'ਚ ਨੇ। ਕਹਿੰਦੇ ਕਹਿੰਦੇ ਨੀਤ ਬੰਦੇ ਦੀ ਸਾਫ਼ ਹੋਵੇ ਉਦੋਂ ਰੱਬ ਮਿਲ ਜਾਂਦਾ ਹੈ। ਰਤਨ ਰਾਮ ਘਟ ਹੀ ਕੇ ਭੀਤਰ ਤਾ ਕੋ ਗਿਆਨ ਨਾ ਪਾਇਓ। ਕਹਿੰਦੇ ਪਰਮਾਤਮਾ ਦਾ ਨਾਮ ਜਿਹੜਾ ਉਹ ਰਤਨਾਂ ਵਰਗਾ, ਹੀਰਿਆਂ ਵਰਗਾ, ਜਵਾਹਰਾਤਾਂ ਵਰਗਾ। ਕਹਿੰਦੇ ਉਹਨੂੰ ਆਪਣੇ ਹਿਰਦੇ 'ਚ ਵੇਖ, ਕਹਿੰਦੇ ਇੱਥੋਂ ਹੀ ਗਿਆਨ ਪ੍ਰਾਪਤ ਕਰ ਲੈ। ਬਸ ਅਸੀਂ ਭਾਲੀ ਜਾਂਦੇ ਹਾਂ ਬਾਹਰ। ਗੁਰੂ ਸਾਹਿਬ ਕਹਿੰਦੇ ਆ, ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, ਅੱਠ ਸੱਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਕਹਿੰਦੇ ਆਹ ਸਰੀਰ ਹੈ ਨਾ ਜਿਹੜਾ, ਇਹਨੂੰ ਕਹਿੰਦੇ ਕੇਸਰ ਵਰਗਾ ਬਣਾ ਲੈ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਰਤਨ ਕਹਿੰਦੇ ਆ ਹੀਰੇ ਜਵਾਹਰਾਤਾਂ ਨੂੰ, ਕਹਿੰਦੇ ਆ ਰਤਨਾ ਕੀ ਲਲਤਾ, ਲਲਤਾ ਕਹਿੰਦੇ ਜੀਭ ਨੂੰ। ਕਹਿੰਦੇ ਜੀਭ ਤੋਂ ਐਸੇ ਸ਼ਬਦ ਬੋਲੇ ਜਾਣ, ਦੂਜੇ ਨੂੰ ਇਦਾਂ ਲੱਗੇ ਕਿ ਹੀਰਿਆਂ ਵਰਗੇ ਬਚਨ ਬੋਲ ਰਹੇ। ਜਿਵੇਂ ਗੁਰੂ ਸਾਹਿਬ ਦੇ ਬਚਨ ਨੇ ਨਾ, ਇਹ ਹੀਰਿਆਂ ਤੋਂ ਘੱਟ ਨਹੀਂ ਹੈਗੇ। ਕਹਿੰਦੇ ਇਦਾਂ ਹੀ ਲੱਗੇ ਕਿ ਹੀਰੇ ਇਹਦੇ ਜ਼ੁਬਾਨ ਚੋਂ ਹੀਰੇ ਕਿਰ ਰਹੇ ਹੈ। ਗੁਰੂ ਸਾਹਿਬ ਨੇ ਕਿਹਾ ਆਹ ਸਰੀਰ ਨੂੰ ਇਹ ਬਣਾ ਲੈ, ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ। ਇੱਕ ਉੱਦ ਦੀ ਲੱਕੜ ਹੁੰਦੀ ਹੈ, ਉਹਦੇ ਵਿੱਚੋਂ ਸੁਗੰਧੀ ਬਹੁਤ ਆਉਂਦੀ ਹੈ। ਕਹਿੰਦੇ ਆਪਣੇ ਆਪ ਨੂੰ ਉੱਦਾਂ ਦਾ ਬਣਾ ਲੈ ਕਿ ਜਦੋਂ ਬੋਲੇ ਤੇਰੇ ਆਵਾਜ਼ ਦੇ ਵਿੱਚੋਂ ਕਹਿੰਦੇ ਖੁਸ਼ਬੂ ਆਵੇ। ਕਹਿੰਦੇ ਇਦਾਂ ਦਾ ਬਣਾ ਲੈ, ਪਰਮਾਤਮਾ ਦੇ ਵਿੱਚ ਅਭੇਦ ਹੋ ਜਾ। ਕਹਿੰਦੇ ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ, ਭਗਵੰਤ ਕਹਿੰਦੇ ਪਰਮਾਤਮਾ ਨੂੰ, ਜਨ ਨਾਨਕ ਭਗਵੰਤ ਭਜਨ ਬਿਨ, ਕਹਿੰਦੇ ਭਜਨ ਤੋਂ ਬਿਨਾਂ ਬਿਰਥਾ ਜਨਮ ਗਵਾਇਓ। ਕਹਿੰਦੇ ਆ ਜਿਹੜਾ ਤੇਰਾ ਜਨਮ ਹੈ ਨਾ, ਇਹ ਬੇਅਰਥ ਜਾ ਰਿਹਾ ਹੈ। ਗੁਰੂ ਸਾਹਿਬ ਗੁਰਬਾਣੀ 'ਚ ਵੀ ਕਹਿੰਦੇ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਜਾ ਰਹੇ ਆ ਭਾਈ, ਇਹ ਇਹਨੂੰ ਕੌਡੀਆਂ ਦੇ ਭਾਅ ਨਾ ਜਾਣ ਦੇ। ਕਹਿੰਦੇ ਗੁਰਬਾਣੀ ਦੇ ਨਾਲ ਜੁੜ ਜਾ, ਗੁਰਬਾਣੀ ਦੇ ਵਿੱਚੋਂ ਰਤਨਾ ਵਰਗੇ ਇਹ ਬਚਨ ਆਪਣੇ ਹਿਰਦੇ 'ਚ ਵਸਾ ਲੈ। ਜਦੋਂ ਰਤਨਾ ਵਰਗੇ ਸ਼ਬਦ ਗੁਰੂ ਦੇ ਆਪਣੇ ਹਿਰਦੇ 'ਚ ਵਸਾ ਲਏ, ਕਹਿੰਦੇ ਫਿਰ ਰਤਨਾ ਵਰਗੇ ਤੂੰ ਬਣ ਜਾਏਗਾ। ਆਪਣੇ ਆਪ ਨੂੰ ਗੁਰਬਾਣੀ ਦੇ ਨਾਲ ਜੋੜ ਲੈ, ਕੰਮਕਾਰ ਵੀ ਕਰਦਾ ਰਹਿ। ਗੁਰੂ ਸਾਹਿਬ ਨੇ ਕੰਮਾਂ ਕਾਰਾਂ ਤੋਂ ਰੋਕਿਆ ਨਹੀਂ ਹੈ।
ਜਦੋਂ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਿਦਵਾਨਾਂ ਦੇ ਸ਼ਬਦ ਪੜ੍ਹਦੇ ਆ ਨਾ, ਗੁਰੂ ਨਾਨਕ ਸਾਹਿਬ ਜੀਆਂ ਦੇ ਬਾਬਤ ਲਿਖੇ ਹੋਏ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਕਿਰਤ ਕਰੋ। ਪਹਿਲੇ ਨੰਬਰ ਤੇ ਕਿਹਾ ਕਿਰਤ ਕਰੋ, ਦੂਜੇ ਤੇ ਕਿਹਾ ਨਾਮ ਜਪੋ, ਤੀਜੇ ਤੇ ਕਿਹਾ ਵੰਡ ਛਕੋ। ਪਹਿਲਾਂ ਕਿਰਤ ਕਿਹਾ, ਪਰ ਨਾਲ ਨਾਲ ਕਹਿੰਦੇ ਜੇ ਕਿਰਤ ਛੱਡ ਕੇ ਤੂੰ ਕੱਲਾ ਕੰਮ ਭਗਤੀ 'ਚ ਲੱਗ ਗਿਆ, ਕਹਿੰਦੇ ਫਿਰ ਵੀ ਗੱਲ ਨਹੀਂ ਬਣਨੀ, ਫਿਰ ਬੱਚੇ ਭੁੱਖੇ ਮਰਨਗੇ। ਕਹਿੰਦੇ ਕਿਰਤ ਵੀ ਨਾਲ ਕਰਨੀ ਹੈ ਤੇ ਭਗਤੀ ਵੀ ਕਰਨੀ ਹੈ, ਦੋਨੋਂ ਇਕੱਠੇ ਹੋਣੇ ਚਾਹੀਦੇ ਨੇ, ਇੱਕ ਨਾਲ ਗੱਲ ਨਹੀਂ ਬਣਨੀ। ਜੇ ਭਗਤੀ ਛੱਡਤੀ, ਕੱਲਾ ਕੰਮਾਂ 'ਚ ਮਸਤ ਹੋ ਗਿਆ, ਕਹਿੰਦੇ ਫਿਰ ਵੀ ਗੱਲ ਨਹੀਂ ਬਣਨੀ। ਆਪਣੇ ਆਪ ਨੂੰ ਬਿਲਕੁਲ ਜਿਵੇਂ ਤੱਕੜੀ ਦੇ ਦੋ ਪਲੜੇ ਹੁੰਦੇ ਐ, ਦੋਵਾਂ ਦੇ ਵਿੱਚ ਜਦੋਂ ਵਜਨ ਰੱਖਦੇ ਆ ਬਰਾਬਰ ਇੱਕੋ ਸਾਰ ਲੱਗਦੇ ਆ ਉਹ ਸਾਨੂੰ। ਕਹਿੰਦੇ ਜੇ ਇੱਕ ਪਾਸੇ ਵੱਧ ਪਾ ਲਓ, ਇੱਕ ਪਾਸਾ ਥੱਲੇ ਲੱਗ ਜਾਂਦਾ, ਇੱਕ ਪਾਸਾ ਉੱਪਰ ਜਾ ਰਹਿੰਦਾ। ਕਹਿੰਦੇ ਫਿਰ ਵੀ ਗੱਲ ਨਹੀਂ ਬਣਦੀ, ਦੋਨੇ ਬਰਾਬਰ ਹੋਣੇ ਚਾਹੀਦੇ ਨੇ। ਜਿੱਦੇ ਦੋਨੇ ਪਾਸੇ ਬਰਾਬਰ ਬਣਾ ਲਏ, ਕਹਿੰਦੇ ਉਹਦੇ ਤੇਰਾ ਇਹ ਜੀਵਨ ਵਿਅਰਥ ਨਹੀਂ ਜਾਣਾ, ਉਹਦੇ ਫਿਰ ਕਿਸੇ ਨਾ ਕਿਸੇ ਕੰਮ ਆ ਜਾਣਾ। ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।